ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਮਾਨਸਾ ਆਏ ਹੋਏ ਆ। ਆ ਰਹਿ ਗਈਆਂ ਤਿੰਨ ਕੋਨੀਆਂ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ। ਤੇ ਆ ਰਹਿ ਗਿਆ ਡੀਸੀ ਦਫ਼ਤਰ ਦਾ ਰਿਹਾਇਸ਼। ਤੇ ਅੱਜ ਬਾਈ ਤੁਸੀਂ ਆਹ ਦੇਖ ਸਕਦੇ ਹੋ, ਅਮਨ ਬੁੱਕ ਡੀਪੂ ਵਾਲੇ ਦੇ ਆਏ ਹੋਏ ਆ। ਤੇ ਇਧਰਲੇ ਪਾਸੇ ਰਹਿ ਗਿਆ ਬੱਸ ਸਟੈਂਡ। ਤੇ ਇਹ ਬਾਈ ਨਾ ਜਿਹੜੇ ਮੰਨ ਲਓ ਕਿ ਠੇਕੇਦਾਰ ਦਾ ਕੰਮ ਕਰਨਾ ਚਾਹੁੰਦੇ ਆ ਨਵਾਂ, ਹਨਾ, ਜਿਵੇਂ ਕਿ ਕੋਈ ਨਹਿਰਾਂ ਦਾ ਠੇਕਾ ਲੈਣਾ ਚਾਹੁੰਦਾ ਹੈ ਜਾਂ ਕੋਈ ਸੜਕਾਂ ਠੇਕਾ ਲੈਣਾ ਚਾਹੁੰਦਾ, ਉਹਦੇ ਨਾਲ ਬਾਈ ਲਾਇਸੈਂਸ ਬਣਾਉਂਦਾ। ਬਾਕੀ ਬਾਈ ਅੱਗੇ ਬਾਈ ਨਾਲ ਜਾ ਕੇ ਗੱਲ ਕਰਦੇ ਆ ਵੀ ਹੋਰ ਕੀ ਕੀ ਚੀਜ਼ਾਂ ਬਣਾਉਂਦਾ। ਆਹ ਰਹਿ ਗਿਆ ਐਡਰੈਸ, ਤੇ ਚਲੋ ਆਪਾਂ ਬਾਕੀ ਅੰਦਰ ਚੱਲਦੇ ਆ। ਬਾਈ ਬਾਕੀ ਦਾ ਰਹਿੰਦਾ ਬੁੱਕ ਡਿਪੂ ਦਾ, ਕੋਈ ਵੀ ਸਮਾਨ ਤੁਸੀਂ ਲੈਣਾ, ਬੁੱਕਸ ਵਗੈਰਾ, ਉਹ ਵੀ ਲੈ ਸਕਦੇ ਹੋ। ਬਾਕੀ ਬਾਈ ਅੰਦਰ ਬੈਠੇ ਆ, ਉਹਨਾਂ ਨਾਲ ਆਪਾਂ ਗੱਲ ਕਰਦੇ ਆ। ਚਲੋ ਚੱਲਦੇ ਆ। ਆ ਬੈਠੇ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਅਮਨ, ਹੋਰ ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਬਾਈ ਜੀ?
ਹੋਰ ਠੀਕ ਹੋ? ਬਸ ਵਧੀਆ, ਠੀਕ ਤੇ ਆਪਣਾ ਬਾਈ ਜੀ, ਅਮਨ ਬਾਈ, ਆਪਾਂ ਨੂੰ ਕੰਮ ਦੱਸੋ, ਆਪਾਂ ਕੀ ਕੀ ਕਰ ਰਹੇ ਹਾਂ ਹੁਣ ਜਿਹੜਾ ਠੇਕੇਦਾਰ ਦਾ ਆਪਾਂ ਜੋ ਵੀ ਕਰਦੇ ਹਾਂ ਲਾਇਸੈਂਸ।
ਬੈਠੋ ਬਾਈ ਜੀ। ਬਾਈ ਜੀ, ਮੇਰਾ ਕੰਮ ਆ ਫਾਈਲਾਂ ਬਣਾਉਣਾ ਜੀ।
ਠੀਕ ਹੈ ਜੀ।
ਜਿਵੇਂ ਕਿਸੇ ਵੀਰ ਨੇ ਠੇਕਾ ਲੈਣਾ ਹੁੰਦਾ ਹੈਗਾ, ਜਿਵੇਂ ਨਹਿਰਾਂ ਦਾ ਆ ਗਿਆ ਜੀ, ਗਲੀਆਂ ਦਾ ਬਣਾਉਣ ਦਾ ਹੋ ਗਿਆ, ਸੜਕਾਂ ਬਣਾਉਣ ਦਾ ਹੋ ਗਿਆ ਜੀ, ਜਾਂ ਜਿਵੇਂ ਕੋਈ ਰਿਪੇਅਰਿੰਗ ਦੇ ਕੰਮ ਆਉਂਦੇ ਡਿਪਾਰਟਮੈਂਟ ਦੇ ਹੁੰਦੇ ਜੀ, ਉਹਨਾਂ ਦੀ ਮੈਂ ਫਾਈਲਾਂ ਬਣਾਉਣਾ ਜੀ।
ਹਾਂਜੀ। ਸੜਕਾਂ ਦੀ, ਹਾਂਜੀ। ਠੀਕ ਹੈ ਜੀ।
ਇਹ ਅਲੱਗ-ਅਲੱਗ ਵਿਭਾਗ ਵੰਡੇ ਹੋਏ ਨੇ ਜੀ।
ਠੀਕ ਹੈ ਜੀ।
ਜਿਵੇਂ PWD ਹੋ ਗਿਆ ਜੀ, ਇਰੀਗੇਸ਼ਨ ਭਾਈ ਸਾਹਿਬ ਡਿਪਾਰਟਮੈਂਟ ਹੋ ਗਿਆ ਜੀ, ਮੰਡੀ ਬੋਰਡ ਹੋ ਗਿਆ।
ਹਾਂਜੀ। ਹਾਂਜੀ ਹਾਂਜੀ।
ਇਸੇ ਤਰ੍ਹਾਂ ਜਿਹੜੇ ਵੀ ਕਿਸੇ ਡਿਪਾਰਟਮੈਂਟ ਦੀ ਕੋਈ ਵੀ ਲਿਸਟਮੈਂਟ ਕਰਾਉਣੀ ਹੈ ਜੀ, ਮਤਲਬ ਤੁਹਾਨੂੰ ਪੰਜਾਬੀ 'ਚ ਕਹਿੰਦੇ ਨੇ ਆਪਾਂ ਫਾਈਲ ਬਣਵਾਉਣੀ ਹੋਵੇ ਜੀ, ਹਾਂ, ਉਹ ਬਣਵਾ ਕੇ ਬਾਈ ਜੀ ਮੈਂ ਦਿੰਦਾ, ਉਹਦਾ ਸਾਰਾ ਕੰਮ ਰੈਡੀ ਕਰਕੇ, ਫਾਈਲ ਬਣਵਾ ਕੇ A to Z ਜਿਹੜਾ ਵਰਕ ਆ ਉਹ ਕੰਪਲੀਟ ਕਰਕੇ ਦਿੰਦਾ ਬਾਈ।
ਕੋਈ ਵੀ, ਹਾਂਜੀ ਹਾਂਜੀ, ਠੀਕ ਹੈ। ਠੀਕ ਹੈ ਜੀ।
ਉਹਦੇ ਰਿਗਾਰਡਿੰਗ ਜੇ ਕਿਸੇ ਵੀਰ ਦੀ ਇਨਕੁਆਇਰੀ ਹੈ, ਉਹ ਵੀ ਮੇਰੇ ਤੋਂ ਪੁੱਛ ਸਕਦੇ ਜੀ। ਜੇ ਕਿਸੇ ਵੀਰ ਨੇ ਕੋਈ ਕੰਮ ਕਰਾਉਣਾ ਹੈਗਾ ਤਾਂ ਮੈਨੂੰ ਡਾਕੂਮੈਂਟ ਭੇਜ ਕੇ ਤੇ ਮੇਰੇ ਤੋਂ ਉਸ ਕਾਲ ਤੇ ਵੀ ਕਰਵਾ ਸਕਦੇ ਜੀ। ਜੇ ਕੋਈ ਆਉਣਾ ਚਾਹੁੰਦਾ, ਮੇਰਾ ਐਡਰੈਸ ਹੈ ਜੀ।
ਐਡਰੈਸ ਹੈ ਜੀ, ਹਾਂਜੀ, ਦਿਖਾ
ਇਸ ਐਡਰੈਸ ਤੇ ਜਿਹੜਾ ਤੁਹਾਡਾ ਸਕਰੀਨ ਤੇ ਚੱਲ ਰਿਹਾ ਜੀ, ਉਸ ਐਡਰੈਸ ਤੇ ਪਹੁੰਚ ਕੇ ਮੈਨੂੰ ਮਿਲ ਸਕਦੇ ਜੀ।
ਠੀਕ ਹੈ।